ਮੈਂ ਇਹ ਕਹਿਣੀ ਕਰੀ ਗੱਲ ਨਹੀਂ ਬੇਟਾ ਉਹ ਸਾਡੀ ਕੰਪਲੀਟ ਗਲਤ ਹੈ ਸਾਨੂੰ ਐਂ ਤਾਂ ਕਹਿ ਦੋ ਵੀ ਤੁਸੀਂ ਗਲਤ ਹੋ ਭਾਈ ਸਾਨੂੰ ਸਾਨੂੰ ਲੈ ਲੜੀਆਂ ਕਰਵਾ ਗਿਆ ਪਹਿਲਾਂ ਤਾਂ ਬੁੱਕ ਪਿੱਛੇ ਸੀ ਇਹਨਾਂ ਕਿਹਾ ਵੀ ਸਾਡੇ ਨਿੱਜੀ ਜ਼ਿੰਦਗੀ ਬਾਰੇ ਕਿਸ ਨੂੰ ਲਿਖਣ ਦਾ ਕੀ ਹੱਕ ਹੈ ਉਹ ਵੀ ਨੇ ਸਾਨੂੰ ਇਹਨਾਂ ਨੇ ਲਟਕਾਈ ਰੱਖਿਆ ਠੀਕ ਹੈ ਜਿੱਦੋਂ ਉਹ ਭਾਈ ਰਜਵੰਤ ਹੋਵੀਂ ਹੁਣ ਤੱਕ ਸਾਡੇ ਸਾਡੀ ਗੱਲ ਉਹਦੀ ਜਵਾਨਤ ਹੋ ਪਹਿਲਾਂ ਜੱਸਾਬ ਨੇ ਦਖਤ ਕੀਤੀ ਸਰਦਾਰ ਨੂੰ ਫੇਰ ਬੈਠਿਆ ਸੀ ਤਾਂ ਕਿਤੇ ਬੁਲਾ ਲਓ ਉਹਨਾਂ ਨੂੰ ਵੀ ਫੜਦੇ ਸਾਨੂੰ ਫੜ ਦੋ ਮੈਂ ਕਾਨੂੰਨ ਥਲੇਦਾਰ ਦਾ ਸਾਡੇ ਚਾਰ ਸਾਲਾਂ ਦੇ ਮਰੇ ਹੋਏ ਆ ਜਦੋਂ ਤੱਕ ਲਈ ਜਦ ਤੱਕ ਹੋਇਆ ਕੋਈ ਮਰ ਨੂੰ ਤਿਆਰ ਲੱਖਣ ਚੀ ਪਰਮਾ ਪਰਮਾ ਪਿੱਛੇ ਦੀ ਜਿੰਨ ਪੁਲਿਸ ਤੋਂ ਸਾਸੀ ਹੈ ਆ ਦੇ ਕਰੇ ਵਰਤਾਂਗੇ ਨਾ ਲਾਰਾ ਲਾ ਕੇ ਕਹਿੰਦੇ ਆ ਬ੍ਰਿਸ਼ਟਾ ਮਾਨਸਾ ਪੁਲਿਸ ਬ੍ਰਿਸ਼ਟਾ ਇਹਨਾਂ ਨੂੰ ਲਾਰਾ ਲਾ ਦਿੰਦੇ ਨਾ ਅੱਜ ਜੀ ਉੱਥੇ ਪਈਆ ਫਾਈਲ ਅੱਜ ਜੀ ਉੱਥੇ ਪਈਆ 22 15 ਦਿਨ ਹੋ ਗਏ ਨਾ ਚੱਕਰ ਘਟਾਉਂਦੇ ਆ ਇਹ ਸੀ ਆਪਣੀ ਆਉਦੀ ਕਮਾਈ ਮੰਗ ਰਹੇ ਆ ਅਸੀਂ ਕਿਹੜਾ ਕਿਸੇ ਦਾਕਾ ਮਾਰ ਰਹੇ ਆ ਮੇਰੇ ਪੁੱਤ ਦਾ ਖੂਨ ਹੈ ਮਾਂਸਾ ਪੁਲਿਸ ਦੇ ਗੈਂਗਸਟਰ ਭਜਾਏ ਆ ਸਾਰੇ ਦਿੱਲੀ ਪੁਲਿਸ ਨੇ ਫੜੇ ਸੀ ਸੀਆਈ ਦੇ ਵਿੱਚ ਵੀਆਪੀ ਸੂਰਤਾਂ ਦਿੱਤੀਆਂ ਨੇ ਅਸੀਂ ਫੇਰ ਵੀ ਚੁੱਪ ਕਰਕੇ ਵੀ ਤੇਰਾ ਪੁੱਤ ਸੀ ਮਰ ਗਿਆ ਤੇਰੇ ਮੰਗਰ ਨਹੀਂ ਸੁਣੀ ਤੂੰ ਚੁੱਪ ਕਰ ਜਾ ਬਾਈ ਕੋਣ ਐਟਾ ਬਟਾ ਉਹਦਾ ਦਿੱਤੇ ਤੁਹਾਨੂੰ ਮਰੀਜ਼ ਲੱਖਾਂ ਰੁਪਏ ਬਖਵਾ ਲਿਆ ਨਾ ਲੱਗ ਜਾਂਦਾ ਵੀ ਫਲਾਣੇ ਕੋਲ ਭੁਗਤੀ ਆ ਇੱਕ ਦਿਨ ਭੁਗਤੂ ਕੱਢ ਲਿਆ ਕਰਕੇ ਲਾਇਸੈਂਸ ਅਸਲੀ ਰਿਆ ਲਈ ਫਿਰਦੇ ਰਹੇ ਨੇ ਸਾਡਾ ਮਾਨਸਾ ਪ੍ਰਸ਼ਾਸਨ ਰਾਮ ਨਾਲ ਨਹੀਂ ਸੁਦਾ ਬੈ ਉਡੀ ਨਹੀਂ ਸੁਦਾ ਬੈ ਪੰਜ ਦਿਨ ਇੱਥੇ ਫਿਰ ਰਹੇ ਨੇ ਮਾਨਸਾ ਦੇ ਵਿੱਚ ਜਿਹੜੇ ਕਰਦੇ ਉਹ ਇਹ ਸ਼ਰੀਰੀ ਨੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜਕਾਰ ਤੇ ਲਈ ਫਿਰਿਆ ਉਹਦੇ ਵਿੱਚ ਐਸਐਸਪੀ ਸਾਹਿਬ ਨੂੰ ਪਤਾ ਨਹੀਂ ਕਿ ਮਾਨਸਾ ਪੁਲਿਸ ਦੇ ਕਾਰਨਾਂ ਨੇ ਰਾਮੇ ਦੀ ਤੇ ਵੱਡੇ ਵੱਡੇ ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ ਪਹਿਲਾਂ ਜਿਹੜੇ ਤੁਹਾਡੇ ਖਾਖੀ ਚ ਬੈਠੇ ਉਹਨਾਂ ਨੂੰ ਤਾਂ ਫੜੋ ਅਸੀਂ ਤਾਂ ਉਹ ਜਿਹੜੇ ਆਾਨੂੰ ਕੋਈ ਪਰਮਾਣਿਕ ਹਰਦ ਕਈ ਨਿੱਤਰੀ ਹੋਈ ਹੈ ਕੋਈ ਆਨੁਰਜੀਤ ਲੈ ਲੋ ਆਨੁਰਜੀਤ ਬਾਲਾ ਬਾਲਾ ਇਹ ਸਾਡੇ ਤੇ ਟਾਟਾ ਜਵਾਕ ਤੋਂ ਪਾਜੇ ਬਣਾ ਕੇ ਤੇ ਅਸੀਂ ਇਹਨਾਂ ਦੀ ਪੰਸਖਾ ਨਹੀਂ ਬਣਾ ਸਕਾਂ। ਹਾਂ। ਬਾਲਾ ਆਵਾਜ਼ ਨਹੀਂ ਮੰਗੋ ਤੁਸੀਂ ਬੱਤਮੀ ਸਾਡੀ। ਅਮਰੀਦ ਆਲਾ ਆ ਲਾਓ ਕਿਹਨਾਂ ਨੂੰ ਅਮਰੀਦ? ਆ ਲਾ ਆ ਮਿੱਤਰੋ ਆ ਲਾਓ ਫੜਾ ਆਪਣੇ ਆਈਡੀ ਆਈਡੀ ਰੱਖਦਾ ਯਾਰ ਕੋਈ ਵੀ ਆਈਡੀ ਮਿਲਦੀ ਨਹੀਂ ਆਈਡੀ ਨਾਲ ਕੋਈ ਨਹੀਂ ਆਈਡੀ ਕਿਉਂਕਿ ਆ ਫੇਰੇ ਬਣੀ ਨਹੀਂ ਚਾਹ ਪਾਉਂਦਾ ਅੱਗੇ ਤਾਂ ਨਵੀਂ ਨੂੰ ਵਿੱਕੀ ਵੀ ਦੇਖ ਰਹੀ ਹੈ ਮੈਂ ਕਿ ਰੱਖ ਲਵਾਂ ਸਿਆਰਾ ਰੱਖ ਲੈਂਦੇ ਨਾ ਮੈਂ ਕਿ ਰੱਖ ਲਵਾਂ ਆਹ ਬਾਰੇ ਮਗਰ ਹੋ ਜਾ ਰਾ ਹੈ ਬੜਾ ਰਸਤਾ ਛੱਡੋ ਪਿੱਛੇ ਨਾ ਆਹ ਬੜੇ ਮਗਰ ਮਗਰ ਹੋ ਜਾਂਦਾ ਰੱਖ ਲਓ ਮੈਂ ਕਿ ਰੱਖਿਆ ਮਲੇ ਮਗਰ ਹੋ ਜਾਂਦਾ ਯਾਰ ਛੋੜੋ ਪਿੱਛੇ ਆ ਜਾਓ ਬੜੇ ਮਗਰ ਮਗਰ ਬੜੇ ਮਗਰ ਤੇਰਾ ਖੋਲ ਹੋ ਜਾਂਦਾ ਕਿ ਰੱਖੋ ਜੀ ਆਹ ਮੈਂ ਕਿ ਰੱਖ ਲਵਾਂ ਐਡੀ ਰੱਖ ਲਵਾਂ ਆਹ ਬਾਰੇ ਬੜਾ ਹੋ ਜਾਂਦਾ ਆਹ ਕੁੜੱਕੇ ਰਛਾੜੋ ਕਮੇਟੀ ਕਿੰਨੇ ਜਣੇ ਬੈਠੇ ਆ ਸਾਨੂੰ ਕੋਈ ਇੱਥੇ ਕੁਝ ਹੁੰਦਾ ਜਾਂ ਸਾਨੂੰ ਕੋਈ ਮਾਰਕ ਨਹੀਂ ਆਉਂਦੀ ਤਾਂ ਐਸਐਸਪੀ ਸਾਹਿਬ ਜ਼ਿੰਮੇਵਾਰ ਹੋ। ਸਰਕਾਰ ਦਾ ਕਹਿੰਦੀ ਜੀ ਕੋਈ ਹੱਲ ਤਾਂ ਹੀ ਨਹੀਂ ਜਿੰਨਾ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਅਮਰਜੀਤ ਉਹ ਚੱਕ ਨਾ 1 ਮਿੰਟ ਜੀ। ਕੋਈ ਥੋੜਾ ਡੈਲੀ ਹੋਇਆ 2 ਮਹੀਨੇ ਹੋ ਗਏ ਸਾਡੀ ਇੱਕ ਬੰਦੇ ਦੇ ਜੈਂਦੇ ਬੜ ਜਾ। ਉਹ ਬਾਹਰ ਆ। ਫੋਨ ਦੇ ਤੇਰਾ ਹਾਲ। ਉਹ ਲੋਕ ਉਹਦੇ ਇਹਨੇ ਕਰਵਾਉਣਾ ਹੈ। ਉਪਰਾਈ ਉੱਪਰ ਹੈ। ਅਲੀ ਸਾਹਿਬ ਆਪੇ ਕੰਮ ਕਰਵਾਉਣਾ ਹੈ। ਆਪੇ ਇਹਨਾਂ ਬੜੇ ਬੜੇ ਇਹਨਾਂ। ਸਾਰੇ ਮਾਗਰ ਹੋਏ। ਬੜਾ ਮਾਗਰ ਹੋਏ। ਬੋਲੋ ਬੋਲੋ ਬੜਾ ਕੰਮ ਕਰਾਉਂਦੇ। ਮਾਗਰ ਨੇ ਉਦਾਨੀ ਗਾ ਬਾਰਤ ਬਾਤ। ਉਹ ਆਪਾਂ ਇਹਨੇ ਕੁੱਲ ਨਹੀਂ। ਜਿਹੜੇ ਬਣਾਉਂ ਰਹੇ ਨੇ ਬੈਠੇ ਕੰਮ ਕਰਦੇ। ਸਾਡਾ ਵੀਡੀਓ ਦੇ ਸਾਹਮਣੇ ਆਉਂਦਾ ਇੱਕ ਇੱਕ ਮਕਸਦ ਹੈ ਵੀ ਸਾਡੇ ਜਿਹੜੇ ਪੁੱਤ ਨੂੰ ਚਾਹਣ ਵਾਲੇ ਲੋਕ ਨੇ ਸਾਡੀ ਤਕਲੀਫਾਂ ਉਹਨਾਂ ਤੱਕ ਪਹੁੰਚਣ। ਅਸੀਂ ਅਜ ਉਹਨਾਂ ਮੂਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ ਅੱਜ ਕਿਹੜੀ ਅੱਜ ਕੀ ਕੰਪਲੇਂਟ ਲੈ ਕੇ ਆਏ ਹੋ ਕੀ ਗੱਲ ਹੋਈ ਹੈ ਵੀ ਅੱਜ ਪਹੁੰਚਣਾ ਹੋਇਆ ਤੁਹਾਡਾ ਮੈਂ ਤੁਹਾਨੂੰ ਦੱਸਦਾ ਕਿਉਂਕਿ ਇਹਨੂੰ ਨਹੀਂ ਪਤਾ ਵਿਚਾਰੀ ਨੂੰ ਭਕਾਈ ਮੈਂ ਕਰਦਾ ਮਾਈਕ ਇੱਧਰ ਲਾਓ ਇਹ ਬਣੀ ਤੁਹਾਨੂੰ ਕੋਈ ਨਾ ਮੇਰੇ ਬਾਸਟਰ ਕੋਡ ਹੋ ਜੂ ਉੱਪਰ ਨਾ ਆਓ ਯਾਰ ਬੜੇ ਪਛੇਟੋ ਯਾਰ ਕੋਈ ਨਾ ਰੋਲਾ ਨਾ ਪਾਓ ਕੋਈ ਨਾ ਬੈਠੋ ਹੋਊਗਾ ਬਗਰ ਉਹਨੇ ਕਰ ਲੈਣਾ ਮਾੜਾ ਇੱਥੇ ਬੈਠੇ ਕਿੱਧਰ ਜਾਂਦੇ ਹੋ ਮੈਂ ਤੇ ਹੋਰ ਨਹੀਂ ਥਲੇ ਸਾਰੇ ਆਈਡੀ ਵੀ ਐਡ ਕੀਆ ਤੇ ਸ਼ੇੜਾ ਦਾ ਖੋਲ ਤੂੰ ਗਿਆ ਬੜਾ ਯਾਰ ਬੱਕਰੀ ਪੈਸਾ ਆਈਡੀ ਆਈਡੀ ਕੋਈ ਕੋਈ ਵਾਲਾ ਸ਼ੇਡ ਹੋ ਗਿਆ ਬੜਾ ਬੰਦਾ ਆ ਥੋੜਾ ਨਾ ਪਿੱਛੇ ਹੋ ਜਾ ਨਾ ਕਿੱਧਰ ਪਿੱਛੇ ਹੋ ਜਾ ਮਨੀਸ਼ ਪਿੱਛੇ ਜਾ ਬੜਾ ਮਾਹੌਲ ਹੈ ਕੰਮ ਬੜਾ ਹੈ ਕੋਈ ਨਾ ਪਰਬਲਮ ਹੋਇਆ ਸਾਰੇ ਮਾਰਗੇ ਹੋ ਗਏ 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 ਬਾਦੂ ਚੇਰ ਪਰਸੈਂਟ ਆਜੇ ਮੈਨੂੰ ਕੀ ਕਰ ਰਹੇ ਹੋ ਜੀ ਸਰ ਜੀ ਮੈਂ ਇੱਕ ਮਾਈਕ ਵੀਡੀਓ ਕਰ ਰਿਹਾ ਹਾਂ ਜੀ ਜੀ ਮੈਂ ਤੁਹਾਡੀ ਆਹ ਇੰਸਟਾਗ੍ਰਾਮ ਮੈਚ ਕਰਾ ਰਿਹਾ ਹਾਂ ਜੀ ਤੁਹਾਡੀ ਆਹ ਗੱਲ ਕਰ ਰਿਹਾ ਹਾਂ ਜੀ ਕੰਪੀਨੀਏ ਸਾਰੇ ਆ ਗਏ ਹਾਂ ਜੀ ਮੈਂ ਟਿਕਣਾ ਕਾਲੀ ਨਾਲ ਹੈਲੋ ਕਾਲੀ ਨਾਲ ਕਿਹਨੂੰ ਹਾਂ ਜੀ ਹੈਲੋ ਅਮਰੀ ਪਤਾ ਲਾਇਆ ਰਮਨ ਆਪਾਂ ਰੱਖ ਲੈਂਦੇ ਹਾਂ ਮੈਨੂੰ ਡਿਗਰੀਡਿੰਗ ਆਈਡੀ ਪਿਆ ਆਈ ਆਈ ਰੂਮ ਤੋਂ ਕਿ ਨਹੀਂ ਮੈਂ ਜਾਉਣੀ ਸੀ ਬਸ ਆਟਾ ਕੋਈ ਨਹੀਂ ਅੱਧਾ ਬੈਠਾ ਕੈਮਰਾ ਮਗਰ ਰੱਖੋ ਬਾਹਰ ਜਿਹੜਾ ਨੰਗਲ ਕਰੋ ਹਾਂ ਪਿੱਛੇ ਰੱਖੋ ਥੋੜਾ ਪਿੱਛੇ ਰੱਖੋ ਕੰਪਲੇਂਟ ਤੇ ਅੱਜ ਕਿਉਂ ਆਣਾ ਹੋਇਆ ਕਿਉਂ ਬਹਿਣਾ ਪਿਆ ਧਰਨੇ ਤੇ ਕੰਪਲੇਂਟ ਅੱਜ ਨਹੀਂ ਲੈ ਕੇ ਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਨਜੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋਅ ਅਪ ਲੈਣ ਦੀ ਉਥੋ ਜਿਹੜੀ ਕੰਪਲੇਂਟ ਹੈ ਮੇਰੇ ਮਾਨ ਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਡੀ ਐਸਪੀ ਸਾਡੇ ਡਿਊਟੀ ਲੱਗੀ ਸਾਰੀ ਇਨਕੁਆਰੀ ਹੋ ਗਈ ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਪ੍ਰਾਈਵੇਟ ਐਕਸਪਰਟ ਹਾਇਰ ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਲਜ ਲਿਆ ਕੇ ਪੁਲਿਸ ਨੂੰ ਦੇ ਦਿੱਤਾ ਚਲੋ ਕੰਪਲੇਂਟ ਦਾ ਤਾਂ ਮੰਨਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਰਾ ਹੋ ਗਏ ਤਾਰਾ ਮਾਰ ਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਦਾਏ ਨੇ ਗਰੀਬਾਂ ਤੇ ਪਰਹਾਰ ਕਰਦੇ ਆ ਪੈਰਾ ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਦਿੰਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਖੇਹਣਾ ਤੇ ਚਲੀ ਬੈਠੇ ਹੋ ਉਹਨਾਂ ਦੀ ਛੇ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਤਰ ਤੇ ਬੈਠਣ ਨੂੰ ਤਿਆਰ ਹੋਏ ਆ ਸੀ ਮਾਨ ਸਾਹਿਬ ਉਸ ਤੋਂ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲਿਖ ਕੇ ਲੈ ਲਓ ਸਾਡੇ ਕੋਲ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਅੱਗਾ ਕੰਪਲੇਨਟ ਕੀ ਸੀ ਜੀ ਕੰਪਲੇਨਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਏ ਦੇ ਮਾਲਕਾਂ ਮਿਆਂ ਵੀ ਬੀਬੀ ਪੁੱਤ ਜਿਹੜੇ ਜਵਾਗ ਦੀਆਂ ਕੰਪਨੀਆਂ ਹਨ ਸਾਨੂੰ ਦੋ ਸਾਤ ਤੋਂ ਹੋ ਗਏ 2.5 ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਗ ਦੇ 300 ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਜੀ ਇਹਦੀ 10000 ਦੀ ਟਪਲੇਟ ਹੋਵੇ ਪੁਲਿਸ 452 ਦਾ ਪਰਚਾ ਦੇ ਦਿੰਦੀ ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ ਅੱਜ ਹਾਪਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨ ਸਸਤੀ ਸਭ ਦੇ ਟੇਬਲ ਤੇ ਆਏ ਮੇਰਾ ਸਾਰੀ ਦਾਖਾ ਦੇਖ ਲੈਣੇ ਮੇਰਾ ਲਫਾਫਾ ਪਰੇ ਸਿਰ ਦੰਦੇ ਮੈਂ ਕੌੜੀਆਂ ਛੜ ਛੜ ਕੇ ਨਾ ਬਿਜਾ ਮੈਂ 12 ਗੋਲੀਆਂ ਥਾਕੇ ਚੱਲਦਾਂ ਕਰਕੇ ਕਰੂੰ ਸੰਗ ਬਿਰਾ ਬੋਲ ਦੇਣਾ ਵੀ ਦਮ ਖੋਲ ਜਾਂਦਾ ਹੈ ਦਰ ਸਾਨੂੰ ਤੁਸੀਂ ਸਾਡੇ ਨੇ ਇਹੋ ਜਿਹਾ ਬਿਹਾਰ ਸਾਡੀ ਕੰਪਲੇਂਟ ਗਲਤ ਸਾਨੂੰ ਕਹਿ ਦੋ ਵੀ ਗਲਤ ਤੇ ਲੈ ਜੋ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਦੇ ਮੁਕਾਬਲ ਨਹੀਂ ਹੈ ਜੀ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਚ ਤੇ ਕੀ ਹੈਗਾ ਸਾਰਾ ਮਤਲਬ ਉਹਦੇ ਚ ਬੰਟੀ ਮੈਂਸ ਹੈ ਹੂੰ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਸ ਇਹ ਦੋਤੇ ਤਾਂ ਦੇ ਦਿਓ ਸ਼ਬੀਰ ਮਮਨ ਹੈ ਬੋਰਪ੍ਰੀਤ ਹੈ ਜਿਹਨਾਂ ਦੀ ਬੰਡੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਿਕਾਰਵਾਈ ਕਰਦੇ ਮੈਂ ਕਹਿੰਦਾ ਜਿਹੜਾ ਤੁਹਾਡਾ ਇਹਿਤਾ ਕੱਢਦੇ ਸਾਨੂੰ ਕੋਈ ਦਿੱਕਤ ਨਹੀਂ ਆਣੀ ਪਰ ਜੇ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਉਹਦੇ ਖਿਲਾਫ ਪੀਆਰ ਦੇਦੇ ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁਟੇ ਤੱਕ ਦੇ ਦਿੱਤੀਆਂ ਦੋਸ਼ੀਆਂ ਦੀਆਂ ਸਾਨੂੰ ਪਹਿਲਾ ਤਿੰਨ ਐਸਐਸਪੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫਾਈਲ ਤੇ ਆ ਰਿਹਾ ਜਦੋਂ ਅਸੀਂ ਕਿਸੇ ਰਿਲੇਕਸ਼ਨ ਤੇ ਇਹਨਾਂ ਦਾ ਵਿਰੋਧ ਕਰ ਜਾਂਦੇ ਆ ਉਦੋਂ ਸਾਨੂੰ ਫਾਈਲ ਦਿਖਾ ਦਿੰਦੇ ਆ ਉਹਨਾਂ ਚ ਖੱਟੇ-ਖੱਟੇ ਫੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਸ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕੀਤਾ ਜੀ ਪਰ ਮੈਂ ਤੂੰ ਮੈਂ ਏਟੀ ਜੁਡੀ ਅਨਾਇਸ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਟ ਦਾ ਫਾਲੋਅ ਅਪ ਲਊ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁਪ ਪਰ ਮੈਂ ਇਹਨੂੰ ਐ ਤੁਹਾਡੇ ਪ੍ਰੈਸ ਦੇ ਮਾਦਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰਾ ਮੈਂ ਤੁਹਾਡੇ ਤੋਂ ਮੰਗਦਾ ਕੀ ਆ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ ਇੱਕ ਤੋਂ 2 ਰੁਪਏ ਕਮਾਉਣਾ ਇੰਝ ਪਾਉ ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਦਾ ਸਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇ ਦਿੱਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਸਾਬਤਾ ਬਣਦਾ ਇਹਨੂੰ ਦੇ ਦਿਓ ਤੇ ਪੁੱਛਦਾ ਤੁਹਾਨੂੰ ਕਿ ਕਿ ਬੈਠੇ ਅਗਰ ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ ਇਹ ਨਹੀਂ ਰਿਹਾ ਕਿ ਪੈਸਾ ਵੀ ਜਾ ਰਿਹਾ ਹੈ ਮੈਂ ਇਸ ਤਰ੍ਹਾਂ ਕਿੱਥੇ ਜਾਵਾਂਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਕਿ ਕਿੱਥੇ ਮੀਨ ਕਿਹਨੂੰ ਗੈਂਗਸਟਰ ਮਾਰਿਓ ਫਰੋਤੀਆਂ ਲੈਂਦੇ ਆ ਨਾ ਜੇਰਾ ਤਾਂ ਬਿਨਾਂ ਫਰੋਤੀ ਤੋਂ ਸਾਰਾ ਕੁਝ ਮੇਰਾ ਘਰ ਗਿਆੜੀਆ ਸਿਰ ਇਹ ਇਹ ਗੈਂਗਸਟਰ ਵੀ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ ਅੰਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿੰਨੇ ਕਰੋੜ ਠੱਗੇ ਨੇ ਜੀ ਉਹ ਤਾਂ ਭਈ ਕਹੇ ਸਾਡੇ 5 ਪੈਸੇ ਨੇ ਚਾਹੇ 5000 ਆ। ਭਾਵੇਂ ਉਹ 10 ਰੁਪਏ ਦੇ ਆ। ਕੀ ਕਹੋਗੇ ਕਿ ਇੱਕ ਐਡੇ ਬ੍ਰਿਟਿਸ਼ ਸਟਾਰ ਦੇ ਮਾਪੇ ਨੂੰ ਇੱਥੇ ਬੈਠਣਾ ਪੈ ਰਿਹਾ ਨਹੀਂ ਹਰ ਕਿਸਮ ਦੀ ਹੈ ਬੇਤਾ ਸਾਡੀ। ਵਰਕਮੁਤੀ ਹੈ ਸਾਡੀ। ਅਸੀਂ ਸਭ ਕੁਝ ਉਹ ਵੀ ਲਿਆ ਪਰ ਦੁੱਖ ਉਹ ਦੋ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਕੁੱਟ ਮਾਰਿਆ ਪਰੰਤੂ ਪ੍ਰਸ਼ਾਸਨ ਕੀਤਾ ਇਹ ਤਾਂ ਘਟਾਣ ਕਰ ਤੋਟ ਇਹਨਾਂ ਦਾ ਕੀ ਮਾਰਾ ਕਰਤੀ ਆ ਜਾਂਦਾ ਪਾਸੇ ਸਰਕਾਰ ਕਰੀ ਐ ਜੈਂਕਸ਼ਨ ਹੋਈ ਰਹਿੰਦੇ ਤੇ ਜਾਣ ਕੇ ਤੇ ਸਰਕਾਰ ਨੰਬਰ ਵੀ ਜਾਰੀ ਕਰੀ ਐ ਵੀ ਸਾਡੇ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰੋ ਟ੍ਰੋਪੀਆਂ ਲੈਣ ਵਾਲਿਆਂ ਨੂੰ ਮੰਨਦੇ ਹੋ ਬਿਲਕੁਲ ਕੋ ਤਾਂ 500 ਲੱਖ ਦਾ 10 ਲੱਖ 30 ਲੱਖ ਮੰਗਦੇ ਹੋਣਗੇ ਆਹ ਕੌਣ ਨੇ ਇਹ ਲੈ ਕੇ ਅਸਲੀ ਜਿਹਨਾਂ ਦੇ ਬੋਲੇ ਨੇ ਜਿੱਲੇ ਦੇ ਬੈਠੇ ਨੇ ਸਰਕਾਰ ਕਿਉਂ ਹੱਥ ਕੋਈ ਘਰੀ ਐ ਇਹਨਾਂ ਨੂੰ ਜੇਲਾ ਦੇ ਵਿੱਚ ਕਿਉਂ ਸੇਕ ਕਰੀ ਬੈਠੇ ਐ ਕੁਛ বিজেপি ਆਂਦੇ ਕਰਲੇ ਕੁਛ ਝਾੜੂ ਵਾਲ ਨੇ ਕਰ ਲੇ ਇਹਨਾਂ ਨੂੰ ਕੀ ਕੰਮ ਨੂੰ ਅੱਜ ਕੀ ਮੰਗ ਕੇ ਲਿਖਿਆ ਜੀ ਡੀਜੀ ਸਾਹਿਬ ਕੋਲੇ ਆਪ ਦਾ ਮੁੱਖ ਲੈ ਕੇ ਮੈਂ ਉਹਦਾ ਤਸਵੀਰ ਆਪਾਂ ਕੋਈ ਇਹੀ ਪੁੱਛਣਾ ਚਾਹੁੰਦਾ ਬੰਦ ਜੋ ਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਇਹ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਸਾਜੀ ਤੁਹਾਨੂੰ ਉਹਨਾਂ ਨੂੰ ਲੌਟਾਇਆ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਹੀ ਪਾਈ ਗੱਲ ਰਾਹੀਂ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਇਗਾ ਉਦੋਂ ਦਾ ਇੱਥੇ ਤੱਕ ਰੱਖਦਾ ਮੇਰੀ ਯਾਰ ਤੁਸੀਂ ਇਹ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਮੋੜਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਹੁੰਦੀ ਜੇਰੇ ਮੰਨਦੇ ਹਾਂ ਅਸੀਂ ਕੀ ਮਾਰਾ ਕੀਤਾ ਯਾਰ ਮਾਨਤਾ ਨਹੀਂ ਆਖਵਾ 5 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਦਾ ਆ ਨਾਰੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖੜੇ ਨੇ ਬਲੈਰੋ ਗੱਡੀ ਦੇ ਟਾਕੇ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਪੁਰਨਾ ਕੋਲੇ ਗਏ ਵੀਪਾ ਹੀ ਫੜਨੋ ਇੱਥੇ ਗੈਂਗਸਟਰ ਬੈਠੇ ਆ ਕਹਿੰਦੇ ਫੋਰਸ ਆਉਗੀ ਫੇਰ ਬਣਾਇਆ ਜਾਂਦਾ ਐਸਾ ਬਕੀੜਾ ਕਿਹੜੇ ਗੈਂਗਸਟਰ ਬਣੋਗੇ ਤੁਸੀਂ ਉਹ ਵੀ ਡਰਾਮੇ ਕਰੀ ਜਾਂਦੇ ਆ ਗਰੀਬਾਂ ਦੇ ਘਾਟ ਮਾਰਨ ਨੂੰ ਘਰਾਂ ਚ ਜਾ ਜਾ ਗਏ ਗੈਂਗਸਟਰ ਬੰਦਾ ਮੂਵ ਨਹੀਂ ਕਰਦੇ ਤੁਸੀਂ ਅਕਲ ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਆ ਇਹ ਸਰਕਾਰ ਤੋਂ ਪਾਉਨ ਇਸ ਪਰ ਤੋਂ ਬਿਲਕੁਲ ਫੇਰ ਹੈ ਮੈਡਮ ਇਹਨਾਂ ਨੇ ਇਹਨਾਂ ਦੀ ਨਿੰਦਿਆ ਕਰਨ ਨੂੰ ਕੀ ਨਹੀਂ ਕਰਦਾ ਕਿ 4 ਸਾਲ ਹੋ ਗਏ ਸੁੱਪੂ ਗੱਲ ਦੀ ਕੀ ਕਰਦਾ ਨਹੀਂ ਕੋਈ ਜੈ ਜੀ ਕਿ ਪਰ ਕੀ ਲੱਗਦਾ ਬੈਠਾ ਨਾਲ ਕੋਈ ਹੱਲ ਹੁੰਦਾ ਹੈ ਮੈਂ ਹੋਵੇ ਨਾ ਹੋਵੇ ਇਹਨਾਂ ਨਾਲ ਕਿੰਨਾ ਫਾਈਲ ਲੈ ਕੇ ਜਾਣਾ ਜਿੰਨਾ ਟਾਈਮ ਬੈਠੋਗੇ ਤੁਸੀਂ ਇਹ ਪੱਤਰਕਾਰੀ ਬੜਾ ਮਾਰ ਹੋਇਆ ਜੀ ਉੱਢੇਗਾ ਨਾ